ਉਨੱਤੀ ਮਈ ਯਾਨੀ ਕਿ ਪੰਜਾਬ ਦੇ ਵਿੱਚ ਉਹ ਕਾਲਾ ਦਿਨ ਜਿਸ ਦਿਨ ਪੰਜਾਬ ਦੇ ਮਸ਼ਹੂਰ ਸਿੰਗਰ ਅਤੇ ਲੇਖਕ ਸਿੱਧੂ ਮੂਸੇਵਾਲਾ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ। ਅੱਜ ਸਿੱਧੂ ਮੂਸੇਵਾਲੇ ਨੂੰ ਗਏ ਗੁਜ਼ਰੇ ਪੂਰੇ ਦੋ ਸਾਲ ਹੋ ਗਏ ਨੇ। ਪਰਿਵਾਰ ਦੇ ਵੱਲੋਂ ਅੱਜ ਸਿੱਧੂ ਮੂਸੇਵਾਲੇ ਦੀ ਸਮਾਧ ਤੇ ਜਾ ਕੇ ਛੋਟਾ ਭਰਾ, ਜੋ ਸਿੱਧੂ ਮੂਸੇਵਾਲੇ ਦਾ ਛੋਟਾ ਭਰਾ ਹੈ, ਅੱਜ ਉਹ ਵੀ ਮਾਤਾ ਪਿਤਾ ਦੇ ਨਾਲ ਉਸ ਸਮਾਧ ਤੇ ਪਹੁੰਚਿਆ ਅਤੇ ਆਪਣੇ ਵੱਡੇ ਵੀਰ ਨੂੰ ਜੋ ਪ੍ਰਣਾਮ ਕੀਤਾ। ਦੱਸਦੇ ਕਿ ਸਿੱਧੂ ਮੂਸੇਵਾਲਾ ਜੋ ਕਿ ਪੰਜਾਬ ਦੀ ਮਿਊਜ਼ਿਕ ਇੰਡਸਟਰੀ ਦਾ ਇੱਕ ਬੇਤਾਜ ਬਾਦਸ਼ਾਹ, ਜਿਸਨੇ ਆਪਣੀ ਗਾਇਕੀ ਦੇ ਨਾਲ ਪੰਜਾਬ ਹੀ ਨਹੀਂ, ਭਾਰਤ ਹੀ ਨਹੀਂ, ਪੂਰੇ ਵਿਸ਼ਵ ਦੇ ਵਿੱਚ ਪੰਜਾਬ ਅਤੇ ਪੰਜਾਬੀਅਤ ਨੂੰ ਪ੍ਰਮੋਟ ਕੀਤਾ। ਪੰਜਾਬ ਅਤੇ ਪੰਜਾਬੀਅਤ ਦੀ ਗੱਲ ਰੱਖੀਏ ਤੇ ਪੱਗ ਨੂੰ ਉਸ ਜਗ੍ਹਾ ਤੱਕ ਵੀ ਲੈ ਕੇ ਗਏ ਜਿੱਥੇ punjabi ਵੀ ਮੌਜੂਦ ਨਹੀਂ ਸੀ। ਬਿਲਕੁਲ ਪੂਰੀ ਹੀ ਦੁਨੀਆ ਦੇ ਵਿੱਚ ਸਿੱਧੂ ਮੂਸੇਵਾਲਾ ਜੋ ਕਿ ਨੰਬਰ ਇੱਕ ਹਮੇਸ਼ਾ ਹੀ ਰਿਹਾ। ਅਕਸਰ ਫੈਨਸ ਜੋ ਉਸ ਤੇ ਜੋ ਗੀਤਾਂ ਦਾ ਇੰਤਜ਼ਾਰ ਕਰਦੇ ਨੇ। ਚਾਹੇ ਸਿੱਧੂ ਮੂਸੇਵਾਲਾ ਅੱਜ ਸਰੀਰਕ ਪੱਖੋਂ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ, ਪਰ ਆਪਣੇ ਗਾਣਿਆਂ ਦੇ ਵਿੱਚ ਅੱਜ ਵੀ ਫੈਨ ਦੇ ਦਿਲਾਂ ਦੇ ਵਿੱਚ ਸਿੱਧੂ ਮੂਸੇਵਾਲਾ ਮੌਜੂਦ ਹੈ। ਸਿੱਧੂ ਮੂਸੇਵਾਲਾ ਜਿਸ ਦੇ ਗਾਣੇ ਨੇ ਹਰ ਮਹੀਨੇ ਆਉਂਦੇ ਨੇ, ਹਰ ਮਹੀਨੇ ਫੈਨਸ ਉਸ ਦੇ ਗਾਣਿਆਂ ਦੀ ਉਡੀਕ ਕਰਦੇ ਨੇ ਔਰ ਜੋ ਆਪਣੇ ਜੋ ਸਭ ਤੋਂ ਜੋ ਖਾਸ ਸਿੰਗਰ, ਜਿਸ ਦੀ ਸਭ ਤੋਂ ਵੱਧ ਜੋ ਪਸੰਦ ਮੰਨੀ ਗਈ ਸੀ ਪੰਜਾਬ ਦਾ ਉਹ ਸਿੰਗਰ ਜਿਸ ਦੇ ਆਉਣ ਦੇ ਨਾਲ ਪੰਜਾਬ ਦੇ ਗੀਤਾਂ ਦਾ ਇੱਕ ਦੌਰ ਹੀ ਬਦਲ ਗਿਆ ਸੀ। ਲੋਕ ਅੱਜ ਵੀ ਉਹਨੂੰ ਪਸੰਦ ਕਰਦੇ ਨੇ। ਜੋ ਉਸ ਦਾ ਗੀਤ ਨੇ ਇੰਨਾ ਜ਼ਿਆਦਾ ਪਸੰਦ ਕਰਦੇ ਨੇ ਕਿ ਗੀਤ ਰਿਲੀਜ਼ ਹੋਣ ਤੋਂ ਪਹਿਲਾਂ ਹੀ ਸੋਸ਼ਲ ਮੀਡੀਆ ਤੇ ਜੋ ਸਿੱਧੂ ਮੂਸੇਵਾਲਾ ਟ੍ਰੈਂਡ ਕਰਨ ਲੱਗ ਜਾਂਦਾ ਵਾ। ਬਿਲਕੁਲ ਅੱਜ ਚਾਹੇ ਸਰੀਰਕ ਪੱਖੋਂ ਸਿੱਧੂ ਮੂਸੇਵਾਲਾ ਸਾਡੇ ਵਿੱਚ ਨਹੀਂ ਹੈ, ਪਰ ਜੋ ਉਸਦੇ ਗੀਤ ਨੇ, ਗੀਤ ਅੱਜ ਵੀ ਉਸੇ ਤਰੀਕੇ ਦੇ ਨਾਲ ਟ੍ਰੈਂਡ ਕਰਦੇ ਨੇ ਜਿਸ ਤਰ੍ਹਾਂ ਪਹਿਲਾਂ ਕਰਦੇ ਸੀ। ਸੋ ਸਿੱਧੂ ਮੂਸੇਵਾਲਾ ਦੀ ਅੱਜ ਦੂਸਰੀ ਬਰਸੀ ਹੈ। ਅੱਜ ਹੀ ਦੇ ਦਿਨ ਸਿੱਧੂ ਮੂਸੇਵਾਲੇ ਦਾ ਜਵਾਹਰਕੇ ਪਿੰਡ ਜੋ ਕਿ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ। ਸਿੱਧੂ ਮੂਸੇਵਾਲਾ ਜੋ ਕਿ ਆਪਣੀ ਥਾਰ ਦੇ ਵਿੱਚ ਜਾ ਰਹੇ ਸੀ, ਇੱਕ ਜੋ ਆਪਣੇ ਘਰ ਤੋਂ ਹਲੇ ਨਿਕਲੇ ਹੀ ਸੀ ਤਾਂ ਕੁਝ ਹੀ ਦੂਰੀ ਤੇ ਜੋ ਉਸ ਦਾ ਕਤਲ ਕਰ ਦਿੱਤਾ ਗਿਆ ਸੀ ਗੋਲੀਆਂ ਮਾਰ ਕੇ। ਪੰਜਾਬ ਦੇ ਵਿੱਚ ਹੀ ਉਹ ਕਾਲਾ ਦਿਨ ਜਿਸ ਦਿਨ ਪੰਜਾਬ ਦਾ ਇੱਕ ਮਸ਼ਹੂਰ ਸਿੰਗਰ, ਜਿਸ ਦੀ ਤੂਤੀ ਹੈ ਪੂਰੀ ਦੁਨੀਆ ਦੇ ਵਿੱਚ ਬੋਲਦੀ ਸੀ, ਉਸ ਦਾ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਗਿਆ ਸੀ। ਸੋ ਉਸ ਤੋਂ ਬਾਅਦ ਅੱਜ ਦੋ ਸਾਲ ਹੋ ਗਏ ਨੇ। ਦੋ ਸਾਲ ਬਾਅਦ ਮਰਹੂਮ ਗਾਇਕ ਸਿੱਧੂ ਮੂਸੇਵਾਲਾ ਦਾ ਛੋਟਾ ਭਰਾ ਅੱਜ ਉਸੇ ਜਗ੍ਹਾ ਤੇ ਮੌਜੂਦ ਹੋ ਆਪਣੇ ਵੱਡੇ ਭਰਾ ਨੂੰ ਜਦੋਂ ਦੇਖਦਾ ਹੈ ਤਾਂ ਉਸ ਦਾ ਜੋ ਦ੍ਰਿਸ਼ ਹੈ, ਉਸਦੇ ਮਾਤਾ ਪਿਤਾ ਵੈ ਤਾਂ ਬੜੇ ਭਾਵੁਕ ਹੋ ਜਾਂਦੇ ਨੇ। ਫੈਨਸ ਦੀਆਂ ਅੱਖਾਂ ਵੀ ਭਰ ਜਾਂਦੀਆਂ ਨੇ। ਉਸ ਤੇ ਜੋ ਚਾਹਣ ਵਾਲੇ ਨੇ, ਅੱਜ ਹਰ ਕਿਸੇ ਦੀਆਂ ਅੱਖਾਂ ਵੈ ਜੋ ਭਰੀਆਂ ਹੋਈਆਂ ਨੇ, ਕਿਉਂਕਿ ਜੋ ਸਿੱਧੂ ਮੂਸੇਵਾਲੇ ਦਾ ਛੋਟਾ ਭਰਾ ਵੈ ਜਦੋਂ ਵੱਡਾ ਹੋਵੇਗਾ ਤਾਂ ਉਸ ਨੂੰ ਪਤਾ ਚੱਲੇਗਾ ਕਿ ਉਸ ਦੇ ਵੱਡੇ ਭਰਾ ਦੀ ਜ਼ਿੰਦਗੀ ਦੇ ਵਿੱਚ ਕੀ ਪ੍ਰਾਪਤੀਆਂ ਸੀ। ਸਿੱਧੂ ਮੂਸੇਵਾਲਾ ਜੋ ਇੱਕ ਨਾਮ ਪੰਜਾਬ ਦਾ ਇਹੋ ਜਿਹਾ ਨਾਮ ਜਿਸ ਨੂੰ ਬੱਚਾ ਬੱਚਾ ਜਾਣਦਾ ਵਾ, ਜਿਸ ਨੂੰ ਹਰ ਇੱਕ ਉਮਰ ਦਾ ਵਿਅਕਤੀ ਸੁਣਨਾ ਪਸੰਦ ਕਰਦਾ ਵਾ, ਜਿਸ ਦੇ ਗੀਤਾਂ ਦੇ ਵਿੱਚ ਸੱਚਾਈ ਬੋਲਦੀ ਸੀ, ਸੋ ਉਹ ਮਹਿਰੂਮ ਗਾਇਕ ਜਿਸ ਨੂੰ ਗਏ ਅੱਜ ਦੋ ਸਾਲ ਹੋ ਗਏ ਨੇ, ਉਸ ਦੀ ਬਰਸੀ ਤੇ ਮੌਕੇ ਅੱਜ ਇੱਕ ਭਾਵੁਕ ਪੋਸਟ ਹੈ ਜੋ ਉਸਦੇ ਮਾਤਾ ਦੇ ਵੱਲੋਂ ਵੀ ਸਾਂਝੀ ਕੀਤੀ ਗਈ ਹੈ, ਜਿਸ ਵਿੱਚ ਉਹਨਾਂ ਨੇ ਕਿਹਾ ਕਿ ਸਿੱਧੂ ਮੂਸੇਵਾਲੇ ਨੂੰ ਗਿਆ ਅੱਜ ਸੱਤ ਸੌ ਤੀਹ ਦਿਨ ਹੋ ਗਏ ਨੇ। ਸੋ ਸਿੱਧੂ ਮੂਸੇਵਾਲਾ ਇੱਕ ਜੋ ਗਾਇਕ ਹੀ ਨਹੀਂ, ਇੱਕ ਸੋਚ ਬਣ ਗਿਆ ਵੈ। ਸਿੱਧੂ ਮੂਸੇਵਾਲੇ ਦੇ ਗੀਤ ਹੈ ਜੋ ਅੱਜ ਵੀ ਅਮਰ ਨੇ। ਬਿਲਕੁਲ ਜੋ ਉਸਨੇ ਆਪਣੇ ਗੀਤਾਂ ਦੇ ਵਿੱਚ ਵੀ ਜ਼ਿਕਰ ਕੀਤਾ ਸੀ ਕਿ ਸਿੱਧੂ ਮੂਸੇਵਾਲਾ ਜਿਉਂਦਾ ਹੀ ਅਮਰ ਹੋ ਗਿਆ। ਬਿਲਕੁਲ ਜੋ ਸਿੱਧੂ ਮੂਸੇਵਾਲਾ ਵੈ, ਉਸ ਦਾ ਨਾਮ ਹੈ ਜੋ ਉਹ ਜਿਉਂਦਿਆਂ ਜੀ ਹੀ ਅਮਰ ਹੋ ਗਿਆ ਸੀ। ਅੱਜ ਵੀ ਲੋਕ ਉਸ ਨੂੰ ਓਨਾ ਹੀ ਪਸੰਦ ਕਰਦੇ ਨੇ, ਓਨਾ ਹੀ ਪਿਆਰ ਕਰਦੇ ਨੇ। ਅੱਜ ਵੀ ਉਸਦੇ ਗਾਣੇ ਉਸੇ ਤਰ੍ਹਾਂ ਹੀ ਟ੍ਰੈਂਡ ਕਰਦੇ ਨੇ ਜਿਸ ਤਰ੍ਹਾਂ ਪਹਿਲਾਂ ਕਰਦੇ ਸੀ। ਸਿੱਧੂ ਮੂਸੇਵਾਲਾ ਬੇਸ਼ੱਕ ਸਰੀਰਕ ਪੱਖੋਂ ਲੋਕਾਂ ਦੇ ਦਿਲਾਂ ਦੇ ਵਿੱਚ ਮੌਜੂਦ ਹੈ, ਚਾਹੇ ਸਰੀਰਕ ਪੱਖੋਂ ਨਹੀਂ ਮੌਜੂਦ, ਪਰ ਲੋਕਾਂ ਦੇ ਦਿਲਾਂ ਦੇ ਵਿੱਚ, ਗੀਤਾਂ ਦੇ ਵਿੱਚ ਅੱਜ ਵੀ ਸਿੱਧੂ ਮੂਸੇਵਾਲਾ ਬੋਲਦਾ ਵੈ। ਸੋ ਫੈਨਸ ਅੱਜ ਮੂਸੇ ਪਿੰਡ ਦੇ ਵਿੱਚ ਸਿੱਧੂ ਮੂਸੇਵਾਲੇ ਦੇ ਬੁੱਤ ਤੇ ਜਾ ਰਹੇ ਨੇ ਆਪਣੇ ਪਸੰਦੀਦਾ ਗਾਇਕ ਨੂੰ ਮਿਲਣ ਦੇ ਲਈ। ਅੱਜ ਵੀ ਉੱਥੇ ਲੋਕ ਜਾ ਰਹੇ ਨੇ, ਜਦੋਂ ਜਾ ਕੇ ਆਪਣੇ ਜੋ ਪਸੰਦੀਦਾ ਸਿੰਗਰ ਦਾ ਬੁੱਤ ਦੇਖਦੇ ਨੇ, ਉਸ ਨੂੰ ਉੱਥੇ ਜੋ ਦੇਖਦੇ ਨੇ ਤਾਂ ਲੋਕ ਭਾਵੁਕ ਹੋ ਜਾਂਦੇ ਨੇ, ਅੱਖਾਂ ਭਰ ਆਉਂਦੀਆਂ ਨੇ, ਕਿਉਂਕਿ ਫੈਨਸ ਨੇ ਜੋ ਫੈਨਸ ਬੇਹੱਦ ਪਿਆਰ ਕਰਦੇ ਸੀ, ਕਿਉਂਕਿ ਪੰਜਾਬ ਨੂੰ ਪ੍ਰਮੋਟ ਕੀਤਾ, ਪੰਜਾਬੀਅਤ ਨੂੰ ਪੂਰੀ ਦੁਨੀਆ ਦੇ ਵਿੱਚ ਲੈ ਕੇ ਜਾਣ ਵਾਲੇ, punjabi ਭਾਸ਼ਾ ਦੇ ਨਾਲ, ਮਾਂ ਬੋਲੀ ਦੇ ਨਾਲ ਪਿਆਰ ਕਰਨ ਵਾਲੇ ਸਿੱਧੂ ਮੂਸੇਵਾਲੇ ਦੀ ਚੜ੍ਹਾਈ ਹੈ ਜੋ ਪੂਰੀ ਦੁਨੀਆ ਦੇ ਵਿੱਚ ਇੱਕ ਨੰਬਰ ਤੇ ਹਮੇਸ਼ਾ ਹੀ ਚੱਲਦੀ ਰਹੀ। ਸੋ ਅੱਜ ਵੀ ਇੱਕ ਨੰਬਰ ਤੇ ਚੱਲਦੀ ਹੈ ਸਿੱਧੂ ਮੂਸੇਵਾਲਾ ਜੋ ਆਪਣੇ ਗੀਤਾਂ ਦੇ ਵਿੱਚ ਅਜੇ ਵੀ ਅਮਰ ਹੈ। ਸੋ ਅੱਜ ਜੋ ਮੂਸੇ ਪਿੰਡ ਦੇ ਵਿੱਚ ਉਹਨਾਂ ਦੀ ਸਮਾਧ ਤੇ ਲੋਕ ਉੱਥੇ ਜਾ ਰਹੇ ਨੇ ਆਪਣੇ ਪਸੰਦੀਦਾ ਸਿੰਗਰ ਨੂੰ, ਪਸੰਦੀਦਾ ਆਪਣੇ ਜੋ ਅਦਾਕਾਰ ਵੀ ਰਹੇ ਨੇ, ਲਿਖਦੇ ਵੀ ਸੀ, ਫਿਲਮਾਂ ਵੀ ਆਈਆਂ ਔਰ ਗੀਤ ਹੈ ਜੋ ਗੀਤ ਪੂਰੀ ਦੁਨੀਆ ਦੇ ਵਿੱਚ ਹਮੇਸ਼ਾ ਹੀ ਹਿੱਟ ਰਹਿੰਦੇ ਨੇ।